ਤੜਕਸਾਰ ਰਾਜਸਥਾਨ ਫੀਡਰ ਦੇ ਵਿੱਚ ਪਿਓ ਪੁੱਤ ਰੁੜੇ ਸਨ ਔਰ ਉਸ ਨੂੰ ਲੈ ਕੇ ਅਪਡੇਟ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਇਹ ਬਿਲਕੁਲ ਅ, ਨਹਿਰਾਂ ਤੇ ਮੌਜੂਦ ਹੈਗੇ ਆ। ਦੇਖ ਸਕਦੇ ਹੋ ਕਿ ਜਿਹੜਾ ਐਨਡੀਆਰਐਫ ਦੀਆਂ ਟੀਮਾਂ ਨੇ ਉਹ ਪਹੁੰਚ ਚੁੱਕੀਆਂ ਨੇ ਔਰ ਜਿਹੜਾ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਆ ਲਗਾਤਾਰ ਕੀਤੀ ਜਾ ਰਹੀ ਹੈਗੀ ਆ ਔਰ ਪੂਰਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਔਰ ਗੋਤਾਖੋਰ ਵੀ ਜਿਹੜੇ ਬੁਲਾਏ ਗਏ ਨੇ ਔਰ ਉਹਨਾਂ ਨੂੰ ਲੱਭਣ ਦੀ ਜਿਹੜੀ ਪਿਓ ਪੁੱਤ ਨੂੰ ਕੋਸ਼ਿਸ਼ ਆ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਦੱਸ ਦਈਏ ਕਿ ਅੱਜ ਅ, ਕਰੀਬ ਸਵੇਰੇ ਅੱਠ ਵਜੇ ਪਿਓ ਪੁੱਤ ਨਹਿਰ ਦੇ ਵਿੱਚ ਛਾਲ ਮਾਰ ਗਏ ਸਨ। ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਸੀ ਕਿ ਕਰਜ਼ੇ ਦੇ ਅ, ਬ- ਜਿਹੜਾ ਸਿਰ ਤੇ ਸੀਗਾ ਔਰ ਪਰੇਸ਼ਾਨ ਚੱਲ ਰਿਹਾ ਸੀਗਾ, ਜਿਸ ਦੇ ਕਾਰਨ ਇਹ ਛਾਲ ਮਾਰੀ ਗਈ ਆ। ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕੀ ਕਾਰਨ ਸੀਗਾ, ਕਿਉਂ ਜਿਹੜੀ ਛਾਲ ਮਾਰੀ ਗਈ ਹੈਗੀ ਆ। ਔਰ ਪਿੰਡ ਵਾਸੀਆਂ ਤੋਂ ਪਤਾ ਲੱਗਿਆ ਕਿ ਉਹਨਾਂ ਨੂੰ ਬਚਾਉਣ ਦੀ ਵੀ ਕਾਫੀ ਜਿਹੜੀ ਕੋਸ਼ਿਸ਼ ਆ ਕੀਤੀ ਗਈ ਆ, ਲੇਕਿਨ ਅ, ਬਚਾ ਨਹੀਂ ਸਕੇ ਔਰ ਪਿਓ ਪੁੱਤ ਸਨ ਜਿਹੜੇ ਉਹ ਨਹਿਰ ਦੇ ਵਿੱਚ ਰੁੜ ਗਏ ਸਨ। ਗੁਰਲਾਲ ਸਿੰਘ ਅ, ਸੈਂਤੀ ਸਾਲ ਦੇ ਕਰੀਬ ਉਮਰ ਸੀਗੀ ਔਰ ਉਹਨਾਂ ਦੇ ਪੁੱਤਰ ਜਿਹੜਾ ਬਲਜੋਤ ਸਿੰਘ ਸੀਗੇ, ਪੰਦਰਾਂ ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀਗੀ ਔਰ ਦੋਨੋਂ ਨਹਿਰ ਦੇ ਵਿੱਚ ਰੁੜੇ ਸਨ। ਕਰੀਬ ਅੱਠ ਵਜੇ ਦੀ ਘਟਨਾ ਸੀਗੀ ਔਰ ਫਿਲਹਾਲ ਹੁਣ ਜਿਹੜਾ ਐਨਡੀਆਰਐਫ ਦੀਆਂ ਟੀਮਾਂ ਨੇ ਉਹਨਾਂ ਨੂੰ ਬੁਲਾਇਆ ਗਿਆ ਹੈਗਾ ਔਰ ਤਿਆਰੀ ਹੈ ਜਿਹੜੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਜਿਹੜਾ ਕਿਸ਼ਤੀਆਂ ਦੇ ਰਾਹੀਂ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੇ ਉਹ ਨਹਿਰ ਦੇ ਵਿੱਚ ਉਤਰ ਰਹੀਆਂ ਨੇ ਔਰ ਜਿਹੜੇ ਭਾਲਣ ਦੀ ਕੋਸ਼ਿਸ਼ ਆ ਪਿਓ ਪੁੱਤ ਨੂੰ ਉਹ ਕੀਤੀ ਜਾ ਰਹੀ ਹੈਗੀ ਆ ਔਰ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਹੈਗਾ। ਗੋਤਾਖੋਰਾਂ ਦੇ ਵੱਲੋਂ ਵੀ ਜਿਹੜੀ ਭਾਲ ਆ ਉਹ ਕੀਤੀ ਜਾਊਗੀ। ਔਰ ਦੱਸ ਦਈਏ ਕਿ ਜਿਹੜਾ ਹੋਰ ਜਾਣਕਾਰੀ ਜਿਹੜੀ ਇਸ ਦੇ ਵਿੱਚ ਸਾਨੂੰ ਮਿਲੀ ਹੈਗੀ ਆ ਕਿ ਜਿਹੜਾ ਗ- ਗੁਰਲਾਲ ਸੀਗਾ ਔਰ ਉਸ ਦੇ ਭਰਾ ਦੀ ਵੀ ਪਹਿਲਾਂ ਡੈਥ ਹੋ ਚੁੱਕੀ ਆ ਔਰ ਉਸ ਦੇ ਭਰਾ ਅ, ਜਿਹੜਾ ਪਿਤਾ ਸੀ ਉਹਦੀ ਵੀ ਡੈਥ ਹੋ ਚੁੱਕੀ ਆ ਔਰ ਘਰ ਦੇ ਵਿੱਚ ਉਸ ਦੇ ਭਰਾ ਦੀ ਜਿਹੜੇ ਭਰਜਾਈ ਸੀ, ਕਹਿ ਦਈਏ ਭਰਜਾਈ ਸੀਗੀ ਔਰ ਜਿਹੜਾ ਅ, ਗੁਰਲਾਲ ਦੀ ਘਰ ਦੀ ਸੀਗੀ। ਸਿਰਫ ਔਰਤਾਂ ਹੀ ਜਿਹੜੀਆਂ ਬਚੀਆਂ ਸਨ, ਕਿਉਂਕਿ ਪਹਿਲਾਂ ਪਿਤਾ ਦੀ ਡੈਥ ਹੋ ਗਈ ਔਰ ਉਸ ਤੋਂ ਬਾਅਦ ਉਸ ਦੇ ਭਰਾ ਦੀ ਡੈਥ ਹੋ ਗਈ। ਤਾਂ ਹੁਣ ਜਿਹੜਾ ਗੁਰਲਾਲ ਦੀ ਆਪਣੀ ਵੀ ਜਿਹੜਾ ਨਹਿਰ ਦੇ ਵਿੱਚ ਛਾਲ ਮਾਰ ਚੁੱਕਿਆ ਹੈਗਾ ਔਰ ਜਿਹੜਾ ਉਸ ਦਾ ਲੜਕਾ ਸੀਗਾ ਪੰਦਰਾਂ ਸਾਲ ਦਾ ਬਲਜੋਤ, ਉਹ ਵੀ ਨਹਿਰ ਦੇ ਵਿੱਚ ਜਿਹੜਾ ਰੁੜ ਗਿਆ ਹੈਗਾ। ਦੋਨੋਂ ਦੋਨਾਂ ਦੀ ਜਿਹੜੀ ਹੁਣ ਭਾਲ ਆ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਮੁਕਤਸਰ ਦੇ ਜਿਹੜੀਆਂ ਵੜਿੰਗ ਕੋਲ ਦੀ ਨਹਿਰਾਂ ਟੱਪਦੀਆਂ ਨੇ, ਸਰਹੰਦ ਫੀਡਰ ਔਰ ਰਾਜਸਥਾਨ ਫੀਡਰ, ਇਹ ਉੱਥੋਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹੈਗੇ ਆ। ਰਾਜਸਥਾਨ ਫੀਡਰ ਦੇ ਵਿੱਚ ਅੱਜ ਜਿਹੜੀ ਤੜਕਸਾਰ ਅੱਠ ਵਜੇ ਦੇ ਕਰੀਬ ਇਹ ਛਾਲ ਆ ਜਿਹੜੀ ਮਾਰੀ ਗਈ ਹੈਗੀ ਆ ਦੋਨਾਂ ਦੇ ਵੱਲੋਂ ਔਰ ਜਿਹੜੀ ਭਾਲ ਆ ਉਹਨਾਂ ਦੀ ਕੀਤੀ ਜਾ ਰਹੀ ਹੈਗੀ ਆ। ਹੁਣ ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਨੇ ਔਰ ਪੂਰੀ ਜਿਹੜੀ ਤਿਆਰੀ ਆ ਉਹਨਾਂ ਦੇ ਵੱਲੋਂ ਕੀਤੀ ਗਈ ਹੈਗੀ ਆ ਔਰ ਨਹਿਰ ਦੇ ਵਿੱਚ ਉਤਰ ਚੁੱਕੇ ਨੇ ਔਰ ਜਿਹੜਾ ਉਹਨਾਂ ਦੀ ਭਾਲ ਆ ਉਹ ਕੀਤੀ ਜਾ ਰਹੀ ਹੈਗੀ ਆ। ਔਰ ਦੱਸ ਦਈਏ ਕਿ ਜਿਹੜੇ ਗੋਤਾਖੋਰ ਨੇ ਉਹ ਵੀ ਬੁਲਾਏ ਗਏ ਨੇ। ਫਿਲਹਾਲ ਕਦੋਂ ਤੱਕ ਜਿਹੜਾ ਉਹਨਾਂ ਨੂੰ ਲੱਭਿਆ ਜਾਂਦਾ ਸਮਾਂ ਦੱਸੇਗਾ। ਫਿਲਹਾਲ ਇਹ ਜਿਹੜੀ ਅਪਡੇਟ ਸੀਗੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ।